ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਛੀਨੀਵਾਲ ਕਲਾਂ। ਛੀਨੀਵਾਲ ਕਲਾਂ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ ਤੇ ਇਹਦੇ ਨੇੜੇ ਇੱਕ ਪਿੰਡ ਕਲਾਲਾਂ ਵੀ ਹੈ। ਛੀਨੀਵਾਲ ਕਲਾਂ ਤੋਂ ਕਲਾਲਾਂ ਵਾਲੀ ਸੜਕ ਦੇ ਉੱਤੇ ਇਹ ਡੇਅਰੀ ਫਾਰਮ ਹੈ ਜਿੱਥੇ ਮੈਂ ਅੱਜ ਵੀਡੀਓ ਬਣਾ ਰਿਹਾ। 55 ਨਗ ਦੋਸਤੋ ਵੀਡੀਓ ਦੇ ਵਿੱਚ ਤੁਹਾਨੂੰ ਵੇਖਣ ਨੂੰ ਮਿਲਣਗੇ, 48 ਮੌਜੂਦ ਹੈ, 7 ਨਗ ਹੋਰ ਜਿਹੜੇ ਉਹ ਕੱਲ ਤੱਕ ਆ ਜਾਣੇ ਆ। ਤੇ ਕੱਲ ਨੂੰ 10 ਸਤੰਬਰ 2024 ਸੌਦੇ ਹੋਣਗੇ 55 ਗਾਵਾਂ ਦੇ। 48 ਮੌਕੇ ਤੇ ਮੌਜੂਦ ਹੈ ਤੇ 7 ਗਾਵਾਂ ਹੋਰ ਬਾਈ ਕਹਿੰਦਾ ਵੀ ਸ਼ਾਮ ਤੱਕ ਆ ਜਾਣੀਆਂ। ਸੋ ਕੱਲ ਨੂੰ 10 ਤਰੀਕ ਨੂੰ ਇਹਨਾਂ ਦੇ ਸੌਦੇ ਹੋਣਗੇ। ਵੀਡੀਓ ਤੁਸੀਂ ਅੱਜ 9 ਸਤੰਬਰ ਨੂੰ ਇਹ ਦੇਖ ਰਹੇ ਹੋ। ਸੋ ਆਓ ਗੱਲਬਾਤ ਕਰੀਏ ਦੋਸਤੋ, ਤੇ ਇੱਥੇ ਹਰੇਕ ਵੈਰਾਈਟੀ, ਹਰੇਕ ਨਸਲ ਤੁਹਾਨੂੰ ਦੇਖਣ ਨੂੰ ਮਿਲੂਗੀ। ਕ੍ਰਾਸ ਬਰੀਡ ਗਾਵਾਂ ਚਾਹੀਦੀਆਂ ਗਰਮੀ ਦੀ ਰੁੱਤ ਵਾਸਤੇ ਤਾਂ ਉਹ ਵੀ ਗਾਵਾਂ ਹੈ ਘਰੇ ਦੁੱਧ ਪੀਣ ਲਈ। ਇਹ ਤੋਂ ਬਿਨਾ HF ਜਾਂ ਜਰਸੀ ਕ੍ਰਾਸ ਜਾਂ ਜਰਸੀ ਉਹ ਵੀ ਨਗ ਮਿਲਣਗੇ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਪਸ਼ੂ ਕੱਲ ਨੂੰ ਜਦੋਂ ਆਉਂਗੇ, ਜਿਹੜਾ ਤੁਸੀਂ ਖਰੀਦਣਾ ਚਾਹੋ ਉਹਦੀ ਤਸੱਲੀ ਕਰ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਆਪਣਾ ਨਾਮ ਦੱਸ ਦਿਓ ਇੱਕ ਵਾਰ।
ਮੇਰਾ ਵੀਰੇ ਨਾਮ ਰਮਨਪ੍ਰੀਤ ਸਿੰਘ ਆ ਜੀ।
ਹੂੰ
ਪਿੰਡ ਸੀਨੀਵਾਲ ਕਲਾਂ ਹੈਗਾ, ਵੱਡਾ ਸੀਨੀਵਾਲ ਜੀ।
ਹੂੰ
ਜਿਹੜਾ ਫਾਰਮ ਆ ਸੀਨੀਵਾਲ ਕਲਾਂ ਤੋਂ 1.5 ਕਿਲੋਮੀਟਰ ਚੱਲ ਕੇ ਕਲਾਲੇ ਵਾਲੀ ਸੜਕ ਤੇ ਵੀਰੇ ਆਪਣਾ ਫਾਰਮ ਆ।
ਠੀਕ ਹੈ।
ਜ਼ਿਲ੍ਹਾ ਵੀਰ ਜੀ ਆਪਣਾ ਬਰਨਾਲਾ ਗਾ।
ਹੂੰ
ਕਨੈਕਟ ਨੰਬਰ ਆਪਣਾ ਵੀਰੇ ਨੋਟ ਕਰ ਲਓ, 62807 13934 ਜੀ, 62807 13934।
ਹੂੰ ਹੂੰ
ਮੇਨ ਗੱਲ ਕੀ ਹੈ ਵੀਰੇ, ਆਪਣਾ WhatsApp ਵੀ ਇਸੇ ਨੰਬਰ ਤੇ ਚੱਲਦਾਗਾ। ਕੋਈ ਵੀ ਵੀਰ ਆਪਾਂ ਨੂੰ WhatsApp ਤੇ ਹੈਲੋ ਦਾ ਮੈਸੇਜ ਕਰੂ, ਜਿਹੜੀ ਸਾਡੀ ਲੋਕੇਸ਼ਨ ਆ ਉਹ ਵੀਰ ਨੂੰ ਆਟੋਮੈਟਿਕ ਆ ਜਾਂਦੀ ਆ।
ਠੀਕ ਹੈ।
ਉਹ ਤੇ ਟੱਚ ਕਰਕੇ ਆ ਜਾਓ, ਸਿੱਧੀ ਫਾਰਮ ਤੇ ਲੈ ਕੇ ਆਊਗੀ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਪੈਂਦੀ ਜੀ।
ਠੀਕ ਹੈ। ਇੱਕ ਗੱਲ ਹੋਰ ਦੱਸ ਦਿਓ ਜੇ ਵੀ ਹੁਣ ਜਿਵੇਂ ਅੱਜ ਆਪਾਂ 48 ਨਗ ਮੌਜੂਦ ਹੈ, 7 ਹੋਰ ਆ ਜਾਣੇ ਆ, ਹੁਣ
ਹਾਂਜੀ ਬਿਲਕੁਲ ਵੀਰੇ, ਕੱਲ ਦੇ ਲਈ 55 ਨਗ ਹੋਣਗੇ ਵੀਰੇ ਆਪਣੇ।
55 ਨਗ ਹੋਣਗੇ।
ਹਾਂਜੀ।
ਜਿਹੜਾ ਭਰਾ ਖਰੀਦਣਾ ਚਾਹੁੰਦਾ ਉਹ ਕੱਲ ਨੂੰ ਕਿੰਨੇ ਵਜੇ ਪਹੁੰਚੇ ਇੱਥੇ?
ਵੱਡੇ ਵੀਰੇ ਅੱਜ ਕੋਈ ਵੀ ਨਾ ਆਵੇ, ਕਿਉਂਕਿ ਅਸੀਂ ਲਾਟ ਹੀ ਕੱਢਦੇ ਹੁੰਦੇ ਆ 6-6 ਦਿਨ ਦੇ ਗੈਪ ਦੇ ਨਾਲ।
ਹੂੰ
ਤੇ ਕੱਲ ਨੂੰ ਵੀਰੇ ਸਵੇਰ ਆਪਾਂ ਪ੍ਰਮਾਤਮਾ ਦੀ ਕਿਰਪਾ ਸਦਕਾ 7 ਵਜੇ ਚਲਾ ਦਿਆਂਗੇ। 7 ਵਜੇ ਪਹਿਲਾ ਸੌਦਾ ਹੋਊਗਾ ਤੇ ਕੰਮ ਆਪਣਾ ਵੀਰੇ 2 ਵਜੇ ਤੱਕ ਚੱਲੂਗਾ।
ਹੂੰ ਠੀਕ ਹੈ।
ਪਰ ਜਿਹੜੇ ਵੀਰਾਂ ਨੇ ਦੂਰੋਂ ਆਉਣਾ, ਜਾਣੀ ਉਹ 7 ਤੋਂ ਜਾਣੀ 10 ਵਜੇ ਦੇ ਦਾਇਰੇ ਤੋਂ ਪਹਿਲਾਂ ਪਹਿਲਾਂ ਆ ਜਾਵੇ ਵੀਰ, ਕਿਉਂ ਬਾਹਲਾ ਫਿਰ ਲੇਟ ਆਉਣ ਦਾ ਫਾਇਦਾ ਨਹੀਂ।
ਹੂੰ
ਇਹ ਨਾ ਸੋਚੇ ਵੀ ਇੰਨਾ ਮਾਲ ਆ, ਕਿਉਂਕਿ ਵੀਰੇ ਮਾਲ ਵੀ ਆਪਣੇ ਕੋਲ ਬਹੁਤ ਹੁੰਦਾ ਤੇ ਪ੍ਰਮਾਤਮਾ ਦੀ ਕਿਰਪਾ ਸਦਕਾ ਗਾਹਕ ਵੀ ਬਹੁਤ ਜ਼ਿਆਦਾ ਹੁੰਦਾ ਜੀ।
ਹੂੰ ਠੀਕ ਹੈ।
ਹਾਂਜੀ।
ਜਿਹੜਾ ਗਾਹਕ ਕੋਈ ਗਾਂ ਪਸੰਦ ਕਰ ਲੈਂਦਾ ਉਹਨੂੰ ਫਿਰ ਉਹ ਰਾਏ ਕਰਨ ਵਾਸਤੇ, ਸੌਦਾ ਕਰਨ ਵਾਸਤੇ ਕੁਛ ਟਾਈਮ ਮਿਲ ਜਾਂਦਾ?
ਵੱਡੇ ਵੀਰੇ ਜਿਵੇਂ ਕਿਸੇ ਗਾਹਕ ਨੇ ਮੰਗ ਲਈ ਆ ਕਿ ਵੀ ਆਹ ਗਾਂ ਮੇਰੇ ਬਾਈ ਫਿੱਟ ਆ ਗਈ, ਅਸੀਂ ਉਹਨੂੰ ਮੁੱਲ ਕਰਤਾ ਵੀਰੇ, ਅੱਧਾ ਘੰਟਾ ਅਸੀਂ ਉਹ ਵੀਰ ਨੂੰ ਵੇਟ ਕਰਨ ਦੇ ਲਈ ਦੇ ਦੇਣੇ ਆ।
ਹੂੰ ਹੂੰ
ਉੱਪਰ ਦੀ ਕਿਸੇ ਹੋਰ ਵੀਰ ਨੂੰ ਵੀਰੇ ਅਸੀਂ ਮੁੱਲ ਵੀ ਨਹੀਂ ਦੱਸਦੇ, ਰੇਟ ਤਾਂ ਕਿਸੇ ਦਾ ਹੋਰ ਲਵਾਉਣਾ ਦੂਰ ਦੀ ਗੱਲ ਆ, ਮੁੱਲ ਵੀ ਨਹੀਂ ਦੱਸਦੇ।
ਠੀਕ ਹੈ। ਠੀਕ ਹੈ।
ਅੱਧਾ ਘੰਟਾ ਵੀਰੇ ਅਸੀਂ ਟਾਈਮ ਦਿੰਨੇ ਆ ਵੀਰ ਨੂੰ।
ਠੀਕ ਹੈ।
ਹਾਂਜੀ।
ਠੀਕ ਹੈ। ਅੱਛਾ, ਅੱਜ ਆਪਣੇ ਕੋਲ ਕੀ ਰੇਟ ਤੋਂ ਸ਼ੁਰੂਆਤ ਹੋ ਜੂਗੀ ਇਸ ਲੋਟ ਦੀ?
ਵੱਡੇ ਵੀਰੇ ਜਿਹੜੀ ਰੇਟ ਦੀ ਸ਼ੁਰੂਆਤ ਆਪਣੀ 50,000 ਤੋਂ ਚੱਲੂਗੀ ਜੀ।
55, 60, 65, 70 ਇਸ ਤਰ੍ਹਾਂ ਕਰਦੀ ਕਰਦੀ ਲੱਖ ਤੱਕ ਵੀਰੇ ਰੇਂਜ ਆ ਵੜੂਗੀ।
ਠੀਕ ਹੈ।
ਜਿਹੜੇ ਵਿਚਾਲੇ ਵਾਲੇ ਸੌਦੇ ਆ ਵੀਰੇ, ਜ਼ਿਆਦਾ ਸੌਦੇ ਹੋਣਗੇ, ਉਹ 60,000 ਤੋਂ ਲੈ ਕੇ 80,000 ਦੇ ਵਿੱਚ ਹੋਣਗੇ।
ਠੀਕ ਹੈ।
ਤੇ ਤਿੰਨ ਸੌਦੇ ਸਾਡੇ ਲੱਖ ਤੋਂ ਬਾਹਰ ਵੀ ਆ, ਦੋ ਸੌਦੇ ਵੀਰੇ ਆਫਰ ਲਾਇਆ 50 ਤੋਂ ਥੱਲੇ ਵੀ ਆ।
ਠੀਕ ਹੈ।
ਹਾਂਜੀ।
ਅੱਛਾ, ਪੇਮੈਂਟ ਦਾ ਕੀ ਸਿਸਟਮ ਰਹਿੰਦਾ?
ਵੀਰੇ ਪੇਮੈਂਟ ਦੀ ਸਾਰੀ ਸੁਵਿਧਾ ਆਪਣੇ ਕੋਲ ਸਵਾਇਪ ਮਸ਼ੀਨਾਂ ਨੇ, ਕ੍ਰੈਡਿਟ ਕਾਰਡ, ਡੈਬਿਟ ਕਾਰਡ ਸਾਰੇ ਕਾਹੇ ਤੋਂ ਪੇਮੈਂਟ ਵੀਰ ਚੱਕ ਸਕਦਾ। ਕਿੰਨੀ ਵੀ ਲਿਮਟ ਬਣੀ ਵੀ ਆ, ਉਹ ਸਾਡੇ ਫਾਰਮ ਤੇ ਆ ਕੇ ਚੱਕ ਸਕਦਾ, ਕੋਈ ਉਹ ਤੇ ਐਕਸਟਰਾ ਖਰਚਾ ਵੀ ਨਹੀਂ ਪੈਂਦਾ ਜੀ।
ਅੱਛਾ, ਇੱਕ ਗੱਲ ਹੋਰ ਦੱਸ ਦਿਓ ਜੀ, ਟਰਾਂਸਪੋਰਟ ਦੀ ਸਹੂਲਤ ਕਿਵੇਂ ਮਿਲਦੀ ਹੈ?
ਵੀਰੇ, ਟਰਾਂਸਪੋਰਟ ਦੀ ਸੁਵਿਧਾ ਇਕੱਲੇ ਪੰਜਾਬ ਪੰਜਾਬ ਦੀ 13 ਰੁਪਏ ਕਿਲੋਮੀਟਰ, ਉੱਪਰ 7 ਪਈਊ, ਥੱਲੇ ਗੱਦਾ ਲੱਗਿਆ ਹੋਊਗਾ। ਕਿਸੇ ਵੀਰ ਨੇ ਦੂਰੋਂ ਆਉਣਾ, ਇੱਕ ਗਾਂ ਲੈਣੀ, ਉਹ ਵੀ ਬੇਚਿੰਤ ਹੋ ਕੇ ਆਵੇ, ਕਿਉਂਕਿ ਹਰ ਏਰੀਆ ਸਾਡੀਆਂ ਚਾਰ ਚਾਰ ਪੰਜ ਪੰਜ ਜਾਂਦੀਆਂ ਨੇ, ਉਹ ਫਿਰ ਇੱਕ ਦੂਜੇ ਨਾਲ ਸਾਂਝੀ ਪਾਉਂਦੇ, ਕਿਰਾਇਆ ਅੱਧੋ ਅੱਧੀ ਹੋ ਜਾਂਦਾ, ਖਰਚਾ ਆਪਾਂ ਜ਼ਿਆਦਾ ਨਹੀਂ ਪੈਣ ਦਿੰਦੇ।
ਉਵੇਂ ਐਡਜਸਟਮੈਂਟ ਹੋ ਜਾਂਦੀ।
ਹਾਂਜੀ ਵੀਰੇ।
ਠੀਕ ਹੈ, ਸ਼ੁਰੂਆਤ ਕਰਦੇ ਹਾਂ ਜਰਸੀ ਵਾਲੇ ਪਾਸੇ ਤੋਂ।
ਲਿਆਓ ਬੂਟੇ ਵੀਰ। ਜਿਹੜੀ ਜਰਸੀ ਵੀਰੇ ਉਹ ਕੱਚੀ ਆ ਗਈ, ਦੂਜਾ ਸੂਆ ਸੂੰਦੀ ਆ, ਤਕਰੀਬਨ 10 ਤੋਂ 12 ਦਿਨ ਲੈ ਜੂ ਵੀਰ ਜੀ।
ਠੀਕ ਹੈ।
ਹਾਂਜੀ ਵੀਰੇ।
ਸੋ ਦੋਸਤੋ, 10 ਤੋਂ 12 ਦਿਨ ਲਊਗੀ। ਰੇਟ ਤੁਹਾਨੂੰ ਰੈਂਡਮਲੀ ਸਾਰੇ ਦੱਸਤੇ ਆ, ਬਾਕੀ ਜਿਹੜਾ ਪਸ਼ੂ ਪਸੰਦ ਆਵੇ ਕੋਲ ਆ ਕੇ ਦੇਖੋ ਤੇ ਤਸੱਲੀ ਕਰਕੇ ਖਰੀਦੋ। ਬਹੁਤ ਸੋਹਣਾ ਢਾਂਚਾ ਹੈ, ਸਿਰਫ ਕੱਚੀ ਕੱਚੀ ਹੈ ਗਾਂ ਦੋਸਤੋ। ਸਟਰਕਚਰ ਦੇਖ ਲਓ, ਹਾਈਟ ਲੈਂਥ ਦੇਖ ਲਓ। ਜੇ ਕੋਈ ਵੀਰ ਜਰਸੀ ਤੇ ਕੰਮ ਕਰਨਾ ਚਾਹੁੰਦਾ ਤਾਂ ਇਦਾਂ ਦੀ ਗਾਂ ਤੋਂ ਤੁਸੀਂ ਪਿਓਰ ਜਰਸੀ ਦੇ ਬੱਚੇ ਲੈ ਸਕਦੇ ਆ। ਇੱਕ ਤਾਂ ਥਣ ਹਵਾਨਾ ਚੰਗਾ, ਦੂਜੀ ਗੱਲ ਢਾਂਚਾ ਜਿਹੜਾ ਉਹ ਬਹੁਤ ਸੋਹਣਾ ਹੈ, ਕੱਦ ਕਾਠ ਵਾਲੀ ਵਹਿੜ ਆ, ਨਰੋਈ ਹੈ। ਇਹ ਪਹਿਲੇ ਨੰਬਰ ਤੇ, ਦੂਜਾ ਸੂਆ।
ਕੱਢੋ।
ਹਾਂਜੀ ਬਾਈ, ਜਿਹੜੀ ਇਹ 2 ਨੰਬਰ ਤੇ ਹੈ।
ਦੂਜੀ ਬੈੜ ਵੀਰੇ ਜਗਜੀਤ ਤਾਜੀ ਸੂਈ ਸਵਾਈ ਹੈ, ਥੱਲੇ 20 ਕਿਲੋ ਦੇ ਘਰਾਂ 'ਚ ਦੁੱਧ ਰੈਡੀ ਹੈਗਾ ਇਸ ਵਕਤ ਜੀ।
ਠੀਕ ਹੈ।
ਹਾਂਜੀ, ਬਾਕੀ ਕਿਸੇ ਵੀਰ ਨੇ ਵੀ ਸਾਡੇ ਨਾਲ ਬੈੜ ਲੈਣੀ ਆ, ਸਾਈ ਲਾ ਕੇ ਚਾਹੇ 2 ਦਿਨ 3 ਦਿਨ ਆਪਦੀ ਚੋ ਸਕਦਾ, ਤਸੱਲੀ ਕਰਕੇ ਲਿਜਾ ਸਕਦਾ ਜੀ।
ਠੀਕ ਹੈ।
ਹਾਂਜੀ ਵੀਰੇ।
ਸੋ ਦੋਸਤੋ, ਸਾਈ ਕਰਕੇ ਮਤਲਬ ਸੌਦਾ ਕਰਨ ਤੋਂ ਬਾਅਦ ਚ 2 ਟਾਈਮ 3 ਟਾਈਮ ਚੋ ਕੇ ਇੱਥੋਂ ਲਿਜਾ ਸਕਦੇ ਹੋ ਜਿਹੜੀ ਵਹਿੜ ਤੁਹਾਨੂੰ ਪਸੰਦ ਆਵੇ। ਇਹਦੇ ਤੋਂ ਵੀ ਜਰਸੀ ਨਸਲ ਤਿਆਰ ਹੋ ਜੂਗੀ। ਆਪ ਇਹ ਜਿਹੜਾ ਇਹਦਾ ਸਟਰਕਚਰ ਉਹ ਵੀ ਤੁਸੀਂ ਵੀਡੀਓ 'ਚੋਂ ਦੇਖ ਲਿਆ। ਸੋ ਵਧੀਆ ਬੱਚੇ ਪਾਊਗੀ ਜਰਸੀ ਨਸਲ ਦੇ, ਜਿਹੜਾ ਭਰਾ ਖਰੀਦਣਾ ਚਾਹਵੇ। ਹਵਾਨਾ ਸੋਹਣਾ, ਥਣ ਮੋਟਾ ਹੈ। 2 3 ਨੰਬਰ ਤੇ ਬਾਈ।
ਜਿਹੜੀ ਵੀਰੇ ਅੱਗੇ ਆ ਗਈ, ਇਹ ਵੀ ਜਾਣੀ ਦੀ ਆਪਾਂ ਨੇੜਿਓਂ ਲਈ, ਇੱਥੇ ਯਾਰ ਮਿੱਤਰ ਤੋਂ ਲਈ ਹੈਗੀ।
ਠੀਕ ਹੈ।
ਤੇ ਸੂਆ ਦੂਜਾ ਸੂੰਦੀ ਹੈ, ਇੱਕ ਹਫ਼ਤੇ ਦੀ ਕੱਚੀ ਆ, ਤੇ ਦੁੱਧ ਦੇ ਪੱਖ 'ਚ ਵੀਰੇ ਇਹ ਵੀ ਜਾਣੀ 20 ਲੀਟਰ ਤੋਂ ਬਾਹਰ ਰਹੂਗੀ ਜੀ।
ਠੀਕ ਹੈ।
ਹਾਂ, ਚੰਗੀ ਜਿੰਦ ਜਾਨ ਵਾਲੀ ਹੈਗੀ ਆ ਕਰਮ ਵਾਲੀ ਜੀ।
ਸਹੀ ਹੈ। ਸੋ ਦੋਸਤੋ, ਨਰੋਈ ਹੈ, ਲੱਤਾਂ ਪੈਰਾਂ ਦੀ ਮਜ਼ਬੂਤ ਹੈ। ਹਵਾਨਾ ਕਿਉਂਕਿ ਗਾਵਾਂ ਜਾਂ ਮੱਝਾਂ ਪਹਿਲਾਂ ਅੱਗੋਂ ਭਰਦੀਆਂ, ਅੱਗੋਂ ਹਵਾਨਾ ਸੋਹਣਾ ਭਰੀ ਬੈਠੀ ਹੈ, ਪਿੱਛੋਂ ਹਵਾਨਾ ਭਰਨਾ ਸ਼ੁਰੂ ਕੀਤਾ ਹੋਇਆ, ਪਰ ਢਿੱਲ ਹਜੇ ਪਿਛਾਂਹ ਹਵਾਨੇ ਚੋਂ ਉਵੇਂ ਦਿਸਦੀ ਹੈ। ਸੋ ਦਿਨ ਹਜੇ ਲੈ ਜੂਗੀ ਸੂਣ ਚ, ਬਾਕੀ ਜਦੋਂ ਵੀ ਸੂਊਗੀ ਤਿਆਰ ਕਰਮ ਵਾਲੀ ਨੇ ਫੁੱਲ ਹੋ ਜਾਣਾ।
ਤਕਰੀਬਨ ਜਗਜੀਤ ਵੀਰੇ ਜਿਹੜੇ ਸਾਡੇ 7 ਨਗ ਹੋਰ ਆਉਣੇ, ਉਹਦੇ ਵਿੱਚ 4 ਜਰਸੀਆਂ ਹੋਰ ਹੈਗੀਆਂ ਨੇ।
ਠੀਕ ਹੈ।
ਤੇ ਉਹਦੇ ਵਿੱਚ ਜਾਣੀ 2 ਜਰਸੀਆਂ ਜਾਣੀ ਥੋੜੇ ਜਿਹੇ ਵੱਧ ਮੁੱਲ ਵਾਲੀਆਂ ਚੰਗੀਆਂ ਸੁਨੱਖੀਆਂ ਨੇ, ਤੇ 2 ਇਸ ਤਰ੍ਹਾਂ ਦੀਆਂ ਹੈਗੀਆਂ ਨੇ।
ਠੀਕ ਹੈ।
ਯਾਨੀ ਟੋਟਲ ਕੱਲ ਦੇ ਲਈ ਸਾਡੇ 8 ਤੋਂ 9 ਨਗ ਜਰਸੀ ਦੇ ਹੋ ਜਾਣਗੇ ਕੱਲੀ ਦੇ ਜੀ।
ਠੀਕ ਹੈ।
ਹਾਂਜੀ ਵੀਰੇ।
ਲਿਆਈ ਬਾਈ 4 ਨੰਬਰ।
ਕੱਢੋ ਵੀਰੇ, ਥੋੜਾ ਜਲਦੀ ਤੋਰੀ ਚਲੋ ਸਰਪੰਚ ਸਾਹਿਬ ਜੀ। ਇਹ ਵੀਰੇ ਦੂਜਾ ਸੂਆ ਸੂੰਦੀ ਆ, 6 ਦੰਦ ਆ ਜੀ।
ਠੀਕ ਹੈ।
ਤੇ ਸੂਣ ਨੂੰ ਤਕਰੀਬਨ 10 ਦਿਨ ਹਜੇ ਦੇ ਕਰਮ ਵਾਲੀ ਦੇ ਬਾਕੀ ਹੈਗੇ ਆ। ਤੇ ਬਾਕੀ ਮੇਨ ਗੱਲ ਵੀਰੇ ਦੱਸ ਦੇਣਾ, ਸਾਡੇ ਕੋਲ ਤਕਰੀਬਨ 34 ਤੋਂ 35 ਨਗਾਂ ਦਾ ਵੀਰੇ ਮੂਹਰੋਂ ਰਿਕਾਰਡ ਸਾਨੂੰ ਨਾ ਲਿਖਤੀ ਰੂਪ ਦੇ ਵਿੱਚ ਮਿਲਿਆ ਵਾ, ਜਿਹੜਾ ਬਾਇਓਡਾਟਾ ਇਹਨਾਂ ਦਾ।
ਠੀਕ ਹੈ।
ਨਾ ਤਾਂ ਅਸੀਂ ਮੂੰਹ ਜ਼ਬਾਨੀ ਕਿਸੇ ਵੀਰ ਤੋਂ ਅੱਜ ਤੱਕ ਮੰਗਿਆਗਾ ਤੇ ਨਾ ਹੀ ਦਿੱਤਾਗਾ।
ਠੀਕ ਹੈ।
ਜਿਹਦਾ ਸਾਨੂੰ ਕਿਸੇ ਵੀਰ ਦੇ ਫਾਰਮ ਚੋਂ ਰਜਿਸਟਰ ਤੋਂ ਸਾਨੂੰ ਜਾਣੀ ਦੀ ਬੰਦਾ ਦੱਸਦਾਗਾ, ਉਹ ਬਾਇਓਡਾਟਾ ਫਿਰ ਆਪਾਂ ਵੀਰੇ ਅੱਗੇ ਲਿਖਤੀ ਰੂਪ ਦੇ ਵਿੱਚ ਦਿੰਨੇ ਆ ਜੀ।
ਖੋਲ ਲਾ ਬਾਈ।
ਤੋਰ ਦੇ।
ਸੋ ਦੋਸਤੋ, ਇਹ ਇੱਕ ਇੱਕ ਕਰਕੇ ਤੁਹਾਨੂੰ ਨਗ ਬਹੁਤ ਸਾਰੇ ਦਿਖਾ ਦੇਣੇ ਆ। ਵੈਸੇ ਮੇਲਾ ਹੀ ਲੱਗਾ ਹੁੰਦਾ, ਮੰਡੀ ਵਾਲਾ ਹੀ ਮਾਹੌਲ ਹੁੰਦਾ, ਇੰਨੇ ਕੁ ਨਗ ਇੱਥੇ ਵਿਕਰੀ ਵਾਲੇ ਹੁੰਦੇ।
ਇਹ ਵੀਰੇ ਦੂਜਾ ਸੂਆ ਸੂੰਦੀ ਆ ਜੀ, ਮੂੰਹੋਂ ਚਾਰ ਦੰਦ ਆ। ਇਹ ਸਾਡੀ ਪਰ ਪਿਛਲੇ ਲਾਟ ਦੇ ਵਿੱਚ ਬਾਕੀ ਰਹਿ ਗਈ, ਥੋੜੀ ਕੱਚੀ ਸੀਗੀ ਵੈੜ। ਤੇ ਦੁੱਧ ਵਾਲੇ ਪੱਖ ਤੋਂ ਵੀਰੇ ਇਹ ਵੀ ਚੰਗੀ ਰਹੂ, ਜਾਣੀ 25 ਲੀਟਰ ਤੋਂ ਬਾਹਰ ਰਹਿਣਾ ਇਹਨੇ ਕਰਮ ਵਾਲੀ ਨੇ ਜੀ।
ਠੀਕ ਹੈ। ਚੰਗੀ ਤਿਆਰ ਹੁੰਦੀ ਆਉਂਦੀ ਦੋਸਤੋ ਗਾਂ, ਢਾਂਚਾ ਇਹਦਾ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋ। ਬਹੁਤ ਵੱਡੇ ਕੱਦ ਕਾਠ ਦੀ ਗਾਂ, ਇਹ ਤੋਂ ਅੱਗੇ ਤੋਰਦੇ ਹਾਂ ਆਪਾਂ।
ਕੱਢ ਦਿਓ ਜੀ, ਕੱਢ ਦਿਓ। ਇਹ ਵੀਰੇ ਦੂਜਾ ਸੂਆ ਸੂੰਦੀ ਆ ਤੇ ਕੱਚੀ ਹੈਗੀ ਵੀਰੇ, 15 ਤੋਂ 20 ਦਿਨ ਦੀ ਇਹ।
ਠੀਕ ਹੈ।
ਹਾਂਜੀ।
ਸੋ 15
ਥੋੜੀ ਜਿਹੀ ਆਪਾਂ ਨੂੰ ਇਹਦੀ ਰਿਪੋਰਟ ਚੰਗੀ ਮਿਲੀ ਸੀ, ਫਿਰ ਇਸ ਕਰਕੇ ਕੱਚੀ ਲੈ ਲਈ ਆ ਵੀਰੇ, ਕਿਉਂਕਿ ਦੁੱਧ ਵਾਲੇ ਪੱਖ ਤੋਂ ਵੈੜ ਨੇ ਚੰਗੀ ਰਹਿਣਾ ਨੇ ਕਰਮ ਵਾਲੀ ਨੇ ਜੀ।
ਠੀਕ ਹੈ। ਕਮਾਲ ਆ ਇੱਥੋਂ ਬਾਈ, ਥੋੜੀ ਕੱਚੀ ਆ ਦੋਸਤੋ, ਢਾਂਚਾ ਜਿਹੜਾ ਉਹ ਤੁਸੀਂ ਵੀਡੀਓ 'ਚੋਂ ਦੇਖ ਲਿਆ। ਇਹ ਤੋਂ ਅੱਗੇ ਬਲੈਕ ਰੰਗ ਦੇ ਵਿੱਚ ਜਿਹੜਾ ਗਾਂ ਤੁਹਾਨੂੰ ਦਿਖਾਉਣੇ ਆ, ਵੱਡੇ ਕੱਦ ਕਾਠ ਦੀ ਹੈ। ਹਾਂਜੀ ਬਾਈ।
ਇਹ ਵੀਰੇ ਤਕਰੀਬਨ ਯਾਨੀ ਸੂਆ ਤਾਂ ਦੂਜਾ ਸੂੰਦੀ ਆ ਤੇ ਪਰ ਅਸੀਂ ਤੀਜਾ ਮੰਨ ਕੇ ਲਈ ਆ ਇਹ। ਤੇ ਫਾਰਮ ਦੇ ਵਿੱਚੋਂ ਵੀਰੇ ਰੱਸਾ ਅਸੀਂ ਹੀ ਪਾਇਆ ਇਹਨੂੰ ਜਾ ਕੇ, ਥੋੜੀ ਜਿਹੀ ਖਿੱਚਦੀ ਆ।
ਠੀਕ ਹੈ।
ਤੇ ਸੂਣ ਨੂੰ 5-4 ਦਿਨ ਲਊ ਤੇ ਦੁੱਧ ਵਾਲੇ ਪੱਖ ਤੋਂ ਵੀਰੇ ਬਹੁਤ ਸੋਹਣੀ ਰਹੂ ਜਾਣੀ ਕਰਮ ਵਾਲੀ।
ਠੀਕ ਹੈ। ਬਾਈ, ਜਿਹੜੀ ਇਹ ਗਾਂ ਬਾਈ ਹੁਣ ਤੋਰ ਰਿਹਾ।
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਆ ਜੀ। ਥੋੜੀ ਜਾਇਜ਼ ਭਾਅ ਦੇ ਵਿੱਚ ਮਿਲੀ, ਆਪਾਂ ਵੀਰਾਂ ਨੂੰ ਅੱਗੇ ਜਾਇਜ਼ ਭਾਅ 'ਚ ਹੀ ਦੇ ਦਿਆਂਗੇ ਜੀ। ਤੇ ਦੁੱਧ ਵਾਲੇ ਪੱਖ 'ਚ ਵੀਰੇ ਇਹ ਵੀ ਜਾਣੀ 20 ਲੀਟਰ ਤੋਂ ਬਾਹਰ ਰਹੂ ਕਰਮ ਵਾਲੀ ਜੀ।
ਠੀਕ ਹੈ। ਇਹ ਤੋਂ ਅੱਗੇ ਆਪਾਂ ਬਾਈ ਖੜੀਆਂ ਬਾਰੇ ਦੱਸ ਦਈਏ, ਵਿੱਚੋਂ ਦੋ ਤਿੰਨ ਅੱਗੋਂ ਤੋਰ ਲਾਂਗੇ ਜਿਹੜੀਆਂ ਥੋੜੀਆਂ ਤਿਆਰ ਵੱਧ ਦਿਸਦੀਆਂ। ਇਸ ਵੈੜ ਦੀ ਕੀ ਡਿਟੇਲ ਹੈ ਇਹਦੀ, ਇੱਥੇ ਹੀ ਖੜੀ ਦੀ?
ਵੱਡੇ ਵੀਰੇ, ਇਹ ਮੂੰਹੋਂ ਦੋ ਦੰਦ ਆ ਜੀ।
ਠੀਕ ਹੈ।
ਬਾਕੀ ਇਹ ਕਹਿਣ ਦੀ ਗੱਲ ਨਹੀਂ, ਸਾਡੇ ਕੋਈ ਵੀ ਵੀਰ ਵੀਡੀਓ ਦਾ ਸਕਰੀਨਸ਼ਾਟ ਲੈ ਲਵੇ, ਆ ਕੇ ਇੱਥੇ ਚੈੱਕ ਕਰ ਲੇ, ਸਾਡੇ ਨਾ ਦੰਦ ਪੱਟੇ ਹੁੰਦੇ ਆ ਮੂਹਰਿਓਂ।
ਠੀਕ ਹੈ। ਜਿਹੜੀ
ਬਾਰੇ ਵੀ ਸਾਡਾ ਹੁਣ ਜਿਵੇਂ ਇਹਦਾ ਦੋ ਦੰਦ ਬੋਲਿਆ, ਮੇਰੇ ਵੀਰੇ ਦੰਦ ਆਪਦੇ ਖੁਦ ਦੇ ਦੇਖੇ ਵੇ ਆ।
ਠੀਕ ਹੈ।
ਇਹ ਕਹਿਣ ਦੀ ਗੱਲ ਨਹੀਂ ਹੈਗੀ ਕਿ ਜਿਹੜਾ ਜਿੰਨੀ ਬੋਲਾਂਗੇ ਉਨੀ ਗੱਲ ਨਿਕਲੂਗੀ।
ਠੀਕ ਹੈ।
ਸਕਰੀਨਸ਼ਾਟ ਲੈ ਕੇ ਆ ਕੇ ਪਹਿਲਾਂ ਵੀਰਾਂ ਦਾ ਚੈੱਕ ਕਰ ਸਕਦਾ ਜੀ।
ਠੀਕ ਹੈ।
ਇਹ ਸੂਣ ਨੂੰ ਤਕਰੀਬਨ ਵੀਰੇ ਇੱਕ ਹਫ਼ਤਾ ਲਊਗੀ।
ਠੀਕ ਹੈ।
ਤੇ ਦੁੱਧ ਵਾਲੇ ਪੱਖ ਤੋਂ ਬਹੁਤ ਸੋਹਣੀ ਰਹੂਗੀ ਜੀ।
ਠੀਕ ਹੈ, ਇੱਕ ਹਫ਼ਤਾ ਦੱਸੋ ਲੈਂਦੀ ਹੈ।
ਹਾਂਜੀ। ਜਿਹੜੀ ਆਹ ਬੱਸੀ ਆ ਵੀਰੇ, ਇਹ ਵੀ ਚਾਰ ਦੰਦ ਆ ਪਿਓਰ। ਇਹ ਮੇਰੀ ਪਿਛਲੇ ਲਾਟ ਦੀ ਬਾਕੀ ਰਹਿੰਦੀ ਆ।
ਠੀਕ ਹੈ।
ਇਹ ਚਾਰ ਦੰਦ ਆ ਤੇ ਪਰ ਸੂਣ ਨੂੰ ਹਜੇ ਵੀ ਵੀਰੇ ਇਹਦੇ 10 ਤੋਂ 12 ਦਿਨ ਇਹਨੇ ਕਰਮ ਵਾਲੀ ਨੇ ਲੈ ਜਾਣੇ ਆ ਜੀ।
ਇਹ ਖੋਲ ਹੀ ਲੱਗੇ ਬਾਈ ਮਾੜੀ।
ਕਢਾ ਦੇਣੇ ਬਾਹਰ। ਇਹਦਾ ਵੀਰੇ ਪਿਛਲੇ ਜਾਣੀ ਸੂਏ ਦਾ ਜਿਹੜਾ ਰਿਕਾਰਡ ਆ, 27 ਤੋਂ 28 ਕਿਲੋ ਦੁੱਧ ਦਾ ਰਿਕਾਰਡ ਇਹਦਾ ਰਿਹਾ ਜਿਹੜਾ ਮਾਲਕਾਂ ਨੇ ਦੱਸਿਆਗਾ ਆਪਾਂ ਨੂੰ। ਤੇ ਫਾਰਮ ਦੇ ਵਿੱਚੋਂ ਲਈ ਆ, ਸਾਡੇ ਨਾਲ ਦੇ ਪਿੰਡੋਂ ਹੀ ਲਈ ਆ ਵੀਰੇ ਅਸੀਂ ਇਹ।
ਬਾ ਮੋੜ ਲਾ ਬਾਈ। ਸੋ ਦੋਸਤੋ, ਅਜੇ ਦਿਨ ਲੈਂਦੀ ਹੈ, ਚਾਰ ਦੰਦ ਆ, ਦੂਜਾ ਸੂਆ। ਹਵਾਨਾ ਅੱਗੇ ਨੂੰ ਵੀ ਚੰਗਾ ਇਹਦਾ ਤੇ ਪਛਾਣ ਨੂੰ ਵੀ ਹਵਾਨਾ ਚੰਗਾ। ਰੋਕੀਂ ਮਾੜਾ ਬਾਈ। ਸੋ ਇੱਥੋਂ ਤੁਸੀਂ ਇਹਦੀ ਅਗਾੜੀ ਨੋਟ ਕਰਿਓ, ਥਣ ਵੀ ਸੋਹਣਾ, ਚਾਰੇ ਥਣ ਇਦਾਂ ਦੇ ਆ। ਲੈ ਚੱਲ ਬਾਈ। ਇਦੋਂ ਅੱਗੇ ਜਿਹੜੀ ਗਾਂ ਖੜੀ ਹੈ ਰਮਨਪ੍ਰੀਤ ਬਾਈ?
ਇਹ ਵੀ ਵੀਰੇ ਦੂਜਾ ਸੂਆ ਸੂੰਦੀ ਹੈਗੀ ਤੇ ਸੂਣ ਨੂੰ ਇੱਕ ਹਫ਼ਤਾ ਲੈ ਜੂਗੀ। ਇਹ ਵੀਰੇ 30 ਲੀਟਰ ਤੋਂ ਬਾਹਰ ਵਾਲੀ ਹੈਗੀ। ਟੌਪ ਦੇ ਫਾਰਮ ਦੇ ਵਿੱਚੋਂ ਆਪਾਂ ਲਈ ਆ ਕਰਮਾਂ ਵਾਲੀ। ਕੱਢ ਦੇ ਬੂਟੇ ਵੀਰੇ, ਤਿੰਨੇ ਹੀ ਕੱਢ ਦੇ ਦੋ ਅਗਲੀਆਂ। ਸੂਣ ਨੂੰ ਵੀਰੇ ਇੱਕ ਹਫ਼ਤੇ ਤੋਂ ਲੈ ਕੇ 10 ਦਿਨ ਦੇ ਵਿੱਚ ਜਾਣੀ ਲੈ ਜੂਗੀ। ਬਾਕੀ ਇਹਨਾਂ ਦਾ ਮਾਲਕਾਂ ਦੇ ਦੱਸਣ ਹਿਸਾਬ ਨਾਲ ਸਾਡੇ ਕੋਲ ਪ੍ਰੋਪਰ ਟਾਈਮ ਹੁੰਦਾ, ਕੋਈ 2-4 ਦਿਨ ਜਾਨਵਰ ਇੱਧਰ ਉੱਧਰ ਵੀ ਜਾਣੀ ਕਰ ਜਾਂਦਾ ਹੁੰਦਾਗਾ।
ਠੀਕ ਹੈ।
ਬਾਕੀ ਜਿਹੜੀ ਮੇਨ ਗੱਲ ਆ ਵੀਰੇ, ਸਾਡੇ ਜਾਣੀ ਜਿਹੜੇ ਰੇਟ ਹੁੰਦੇ ਆ, ਕਿਸੇ ਵੀਰ ਨੇ ਸਾਡੇ ਫਾਰਮ ਤੇ ਆਉਣਾਗਾ, ਆਪਦਾ ਬਾਹਰੋਂ ਇੱਕ ਦੋ ਦਿਨ ਰੇਟ ਪਹਿਲਾਂ ਜ਼ਰੂਰ ਬੰਦੇ ਦਾ ਪਤਾ ਕਰਿਆ ਹੋਣਾ ਚਾਹੀਦਾਗਾ। ਸਾਡੇ ਫਾਰਮ ਤੇ ਵੀਰੇ 15 ਤੋਂ 20,000 ਰੁਪਏ ਦਾ ਰੇਟ ਦਾ ਵੱਟਾ ਹੁੰਦਾਗਾ। ਇਹ ਅਸੀਂ ਨਹੀਂ ਕਹਿੰਦੇ, ਬਾਕੀ ਜਿਹੜੇ ਵੀਰ ਸਾਡੇ ਫਾਰਮ ਤੇ ਆਉਂਦੇ ਆ, ਗਾਈਆਂ ਖਰੀਦਦੇ ਆ, ਉਹ ਆਪਦੇ ਮੂੰਹੋਂ ਮੰਨਦੇ ਆ ਵੀ ਠੀਕ ਆ, ਤੁਹਾਡਾ ਰੇਟ ਦੇ ਵਿੱਚ ਹੈਗਾ 15 ਤੋਂ 20,000 ਦਾ ਫਰਕ ਹੈਗਾ, ਘੱਟ ਹੈਗਾ ਮਾਰਕੀਟ ਨਾਲੋਂ। ਕਿਉਂਕਿ ਬਾਕੀ ਬਾਈ ਵੀਰ ਜੀ, ਸਾਡਾ ਜਿਹੜਾ ਗਾਈਆਂ ਦੀ ਵੇਚਣ ਦੀ ਕਪੈਸਿਟੀ ਆ ਮਹੀਨੇ ਦੀ, ਘੱਟੋ ਘੱਟ 300 ਗਾਂ ਦੀ ਹੈਗੀ ਹੈਗੀ।
ਠੀਕ ਹੈ।
ਤੇ ਬਾਕੀ ਜਿਹੜਾ ਵੀਰੇ ਅਸੀਂ ਸੁਰਖੀ ਪਾਊਡਰ ਵੀ ਗਾਈਆਂ ਤੇ ਬਹੁਤ ਘੱਟ ਲਾਉਣੇ ਆ ਤੇ ਖਰਚਾ ਵੀ ਬਹੁਤ ਘੱਟ ਪੈਂਦਾ। ਬਾਕੀ ਨਫਾ ਆਪਦਾ 1000, 1500, 2000 ਹੁੰਦਾਗਾ। ਇਸ ਕਰਕੇ ਜਾਣੀ ਦੀ ਸਾਡਾ 15,000 ਰੁਪਈਆ ਮਾਰਕੀਟ ਨਾਲੋਂ ਰੇਟ ਘੱਟ ਜਾਂਦਾ ਹੈਗਾਗਾ। ਜਿਹੜਾ ਇਹ ਬੱਚਾ ਵੀਰੇ, ਇਹ ਵੀ ਚਾਰ ਦੰਦ ਆ ਜੀ, ਇਹ ਵੀ ਚਾਰ ਦੰਦ ਆ, ਤਕਰੀਬਨ ਸੂਣ ਨੂੰ ਇਹ 10 ਦਿਨ ਲੈ ਜੂਗੀ। ਬਾਕੀ ਜਿਹੜਾ ਨਾ ਮਾਲ ਵੀਰੇ ਅਸੀਂ ਹੁਣ ਰੈਸਟ ਕਰਾਉਣੀ ਆ ਅੱਜ, ਇਹ ਇਸੇ ਕਰਕੇ ਕਰਾਉਣੀ ਆ, ਦੇਖੋ ਮਾਲ ਨਾ ਹੰਭਿਆ ਥੱਕਿਆ ਜਿਹਾ ਲੱਗਦਾਗਾ।
ਸਹੀ।
ਜਿਵੇਂ ਹੁਣ 45-46 ਗਾਈਆਂ ਵੀਰੇ ਨੇ ਨਵ੍ਹਾਈਆਂ ਨੇ, ਸਵੇਰ 4 ਵਜੇ ਦੇ ਨਵ੍ਹਾਉਣ ਲੱਗੇ ਵੇ ਆ, ਦੇਖੋ ਤਕਰੀਬਨ 10 ਵੱਜ ਗਏ ਆ। ਫਿਰ ਮਾਲ ਵੀਰੇ ਹੰਭ ਜਾਂਦਾ ਜ਼ਿਆਦੇ।
ਠੀਕ ਹੈ।
ਇਸ ਕਰਕੇ ਅਸੀਂ ਇੱਕ ਦਿਨ ਦੀ ਵਿੱਚ ਰੈਸਟ ਪਾਉਣੇ ਹੁੰਦੇ ਆ ਵੀਰ ਜੀ।
ਇਦੋਂ ਅੱਗੇ ਗਾਂ ਬਾਈ?
ਇਹ ਵੀਰੇ ਜੋੜਾ ਜਿਹੜਾ ਅਸੀਂ ਲਿਆ, ਇੱਕੋ ਫਾਰਮ ਦੇ ਵਿੱਚੋਂ ਹੀ ਲਿਆਗਾ। ਇਹ ਫਾਰਮ ਦਾ ਐਡਰੈਸ ਵੀ ਦੇ ਦਿਆਂਗੇ, ਜਿੱਥੋਂ ਲਿਆ ਵੀਰ ਤੋਂ ਨੰਬਰ ਵੀ ਦੇ ਦਿਆਂਗੇ। ਇਹਨਾਂ ਵਹਿੜਾਂ ਦਾ ਵੀਰੇ ਦੁੱਧ ਬਹੁਤ ਕੱਢਿਆ ਵਾ। ਬਾਕੀ ਆਪਾਂ ਵੀਡੀਓ ਦੱਸਾਂਗੇ, ਕੋਈ ਵੀਰ ਮੰਨਦਾ ਨਹੀਂਗਾ। ਇਹ ਜਾਣੀ ਕੱਲੀ ਕੱਲੀ ਵਹਿੜ ਦਾ ਵੀਰੇ ਜਾਣੀ ਡਰੰਮ ਵਾਲੇ ਢੱਕਣ, ਮਣ ਵਾਲੇ ਡਰੰਮ ਨੂੰ ਢੱਕਣ ਲਵਾਇਆ ਹੋਇਆ ਇਹਨਾਂ ਦਾ। ਤੇ ਸੂਆ ਇਹਨਾਂ ਨੇ ਦੂਜਾ ਦੂਜਾ ਸੂਣਾ ਜੀ। ਤਕਰੀਬਨ ਸੂਣ ਨੂੰ ਵੀਰੇ ਇਹਦੇ ਵੀ 15 ਦਿਨ ਪਏ, ਜਿਹੜੀ ਐਂਡ ਵਾਲੀ ਵਹਿੜ ਆ ਉਹਦੇ ਵੀ 15 ਦਿਨ ਪਏ ਆ ਬਾਕੀ ਜੀ।
ਠੀਕ ਹੈ।
ਹਾਂਜੀ।
ਲਿਆ ਬਾਈ ਇਹ ਵੀ। ਸੋ ਇੱਕ ਲਾਸਟ ਉੱਤੇ ਹੋਰ ਬਹੁਤ ਵੱਡੀ ਗਾਂ ਤੁਹਾਨੂੰ ਦਿਖਾਉਣੇ ਆ।
ਇਹਨੇ ਵੀਰੇ ਕੰਨੀਆਂ ਚੱਕ ਲੀਆਂ ਨੇ, ਜਾਣੀ ਦੀ ਅਸੀਂ ਦੰਦ ਪੱਟੇ ਸੀ ਪਰ ਬਰਾਬਰ ਨਹੀਂ ਕਰੇ ਗੇ। ਜਾਣੀ ਸੂਆ ਦੱਸਦੀ ਹੈ ਵੀ ਮੈਂ ਦੂਜਾ ਸੂਆ ਹੈਗੀ ਆ। ਬਾਕੀ ਜਿਹੜੇ ਵੀਰ ਨੇ ਖਰੀਦਣੀ ਹੈ ਵੀਰੇ, ਉਹ ਆਪ ਦਾ ਆ ਕੇ ਤਸੱਲੀ ਕਰ ਸਕਦਾ, ਤਸੱਲੀ ਕਰਨ ਦਾ ਹੱਕ ਬਣਦਾ ਜੀ।
ਠੀਕ ਹੈ।
ਸੋ ਇਹ ਤਾਂ ਹੋ ਗਈਆਂ ਜਿਹੜੀਆਂ ਉੱਪਰ ਖੁਰਲੀ ਦੇ ਉੱਤੇ ਖੜੀਆਂ ਹੋਈਆਂ ਗਾਵਾਂ ਸੀ। ਇਹ ਤੋਂ ਬਿਨਾਂ ਕੁਛ ਲੱਕੜ ਦੀਆਂ ਖੁਰਲੀਆਂ ਤੇ ਬੱਧੀਆਂ ਗਾਵਾਂ ਹੈ। ਬਈ ਇਹ ਗਾਂ ਤੋਰਨੀ ਆਪਾਂ ਆਹ।
ਕਿਹੜੀ ਵੀਰੇ? ਆਹ ਵਾਲੀ ਜੀ?
ਨਹੀਂ, ਇਹਦੇ ਨਾਲ ਦੀ ਦੋਨੇ ਹੀ ਤੋਰਾਂਗੇ।
ਆਹ ਤੋਰ ਦਿਓ ਜੀ। ਇਹ ਥੋੜੀ ਜਿਹੀ ਵੀਰੇ ਗੱਡੀ 'ਚ ਆਈ ਹੋਈ ਆ ਗਈ, ਥੋੜੀ ਥਕਾਵਟ 'ਚ ਆ ਗਈ। ਆਹ ਕੱਢ ਦਿਓ ਬੂਟੇ ਵੀਰ।
ਠੀਕ ਹੈ।
ਕੱਢ ਦਿਓ। ਇਹ ਵੀਰੇ ਦੂਜਾ ਸੂਆ ਸੂੰਦੀ ਆ। ਤੇ ਅਸੀਂ ਤੈਨੂੰ ਪਰ ਰਾਤ ਦੇ ਸਵਾਉਣੇ ਆ, ਪਰ ਮੇਰੇ ਹਿਸਾਬ ਨਾਲ ਵੀਰੇ ਹਜੇ ਵੀ ਇਹ 3-4 ਦਿਨ ਲੈ ਜੂਗੀ ਸੂਣ ਨੂੰ।
ਠੀਕ ਹੈ।
ਤੇ ਬੈੜ ਨਿਖਰੂ ਬਹੁਤ ਸੋਹਣੀ। ਬਾਕੀ ਵੀਰ ਨੇ ਜਿਹਨੇ ਜਿੱਥੋਂ ਲਈ ਆ, ਦੁੱਧ ਦਾ ਰਿਕਾਰਡ ਬੜਾ ਦੱਸਿਆ ਸੀ ਉਹਨੇ, ਜਾਣੀ ਚੰਗਾ ਦੇਊਗੀ ਦੁੱਧ ਦੇ ਹਿਸਾਬ ਨਾਲ ਵੀਰੇ, ਥੱਲਿਓਂ ਰਿਪੋਰਟ ਆ ਬਣਦੀ ਆਉਂਦੀ ਆ ਬੈੜ।
ਠੀਕ। ਸੋ ਇਹ ਗਾਵਾਂ ਦੋਸਤੋ ਤੁਹਾਨੂੰ ਕੁਛ ਕਿਵੇਂ ਦਿਖਾ ਦਿੰਨੇ ਆ। ਇੱਕ ਇੱਧਰ ਵੈੜ ਜਿਹੜੀ ਹੋਰ ਵੀ ਬੜੀ ਚੰਗੀ ਤਿਆਰ ਹੁੰਦੀ ਆਉਂਦੀ ਹੈ। ਇਹ ਕਿੰਨੇ ਕੁ ਦਿਨ ਲੈ ਜੂ ਬਈ ਅੰਦਾਜ਼ਾ?
ਇਹ ਵੱਡੇ ਵੀਰੇ ਇੱਕ ਹਫਤਾ ਲੈ ਜੂ ਕਰਮ ਵਾਲੀ ਹਜੇ।
ਠੀਕ ਹੈ।
ਥੋੜੀ ਜਿਹੀ ਬੇਮਲੂਮੀ ਜਾਣੀ ਭਲ ਪਾਉਣ ਲੱਗ ਗਈ।
ਹਾਂ।
ਤੇ ਉਸ ਤਰ੍ਹਾਂ ਜਾਣੀ ਚਲੋ ਗੱਭਣ ਵਹਿੜਾਂ ਜਾਣੀ ਕਰ ਹੀ ਜਾਂਦੀਆਂ ਨੇ। ਤੇ ਦੁੱਧ ਵਾਲੇ ਪੱਖ ਤੋਂ ਬਹੁਤ ਚੰਗੀ ਰਹੂਗੀ ਵੀਰੇ।
ਠੀਕ ਹੈ, ਇੱਧਰ ਅੱਗੇ ਖੜੇ।
ਬਾਕੀ ਇਹ ਆ ਗਈ ਵੀਰੇ, ਯਾਰ ਥੋੜੀ ਜਿਹੀ ਕ੍ਰਾਸ ਚ ਵਹਿੜ ਆ ਗਈ। ਸੂਆ ਤਾਂ ਹੋ ਸਕਦਾ ਤੀਜਾ ਹੋਵੇ ਇਹ ਜੀ। ਤੇ ਪਰ ਦੁੱਧ ਵਾਲੇ ਪੱਖ ਤੋਂ ਵੀਰੇ ਬਹੁਤ ਸੋਹਣੀ ਰਹੂਗੀ। ਦੇਖੋ ਥਣ ਲੇਵੇ ਦੀ ਬਹੁਤ ਚੰਗੀ ਵਹਿੜ ਸੁੱਚੀ ਹੈਗੀ ਜੀ। ਹਾਂਜੀ, ਬਾਕੀ ਆਹ ਵਹਿੜ ਵੀਰੇ ਕੱਚੀ ਆ ਗਈ, ਇਹ ਤਾਂ 12-13 ਦਿਨ ਦੀ ਕੱਚੀ ਆ ਗਈ। ਤੇ ਆਹ ਵੀਰੇ ਬੱਸੀ ਦੰਦਾਂ 'ਚ ਹੀ ਆ, ਛੇ ਦੰਦ ਆ ਗਈ, ਇਹ ਵੀ ਇੱਕ ਹਫਤੇ ਤੋਂ 10 ਦਿਨ ਲੈ ਜੂ ਕਰਮ ਵਾਲੀ ਜੀ।
ਠੀਕ ਹੈ, ਇਹ ਤੋਂ ਬਿਨਾਂ ਪਰਲੇ ਪਾਸੇ ਕੁਛ ਗਾਵਾਂ ਦੋਸਤੋ ਹੋਰ ਦਿਖਾਉਣੇ ਤੁਹਾਨੂੰ।
ਹਾਂਜੀ।
ਜਿਹੜੀ ਇਹ ਚਿੱਟੀ ਵੈੜ ਆ ਬਾਈ?
ਜਿਹੜੀ ਵੀਰੇ ਵਹਿੜ ਆ ਤਾਜੀ ਸੂਈ ਆ, ਇਹਦੇ ਥੱਲੇ ਤਕਰੀਬਨ ਇਸ ਵਕਤ ਵੀ ਤਾਂ 22 ਤੋਂ 23 ਕਿਲੋ ਦੁੱਧ ਰੈਡੀ ਹੋਊਗਾ ਜੀ। ਸੂਈ ਨੂੰ ਇੱਕ ਹਫਤਾ ਹੋ ਗਿਆ ਜੀ। ਤੇ ਇਹ ਵਹਿੜ ਥੱਲੇ ਵੀ ਵੀਰੇ 17 ਤੋਂ 18 ਕਿਲੋ ਦੁੱਧ ਰੈਡੀ ਹੋਊਗਾ। ਇਹ ਵੀ ਤਾਜੀ ਸੂਈ ਸਵਾਈ ਹੈਗੀ।
ਠੀਕ ਹੈ।
ਤੇ ਉਦੋਂ ਅੱਗੇ ਵੀਰੇ ਇਹ ਵਹਿੜ ਸੂਣ ਵਾਲੀ ਆ ਗਈ, 5-7 ਦਿਨ ਲਊਗੀ ਜੀ। ਸੂਆ ਇਹ ਵੀ ਦੂਜਾ ਹੀ ਸੂੰਦੀ ਆ। ਹੈ ਬਹੁਤ ਠੰਡੀ ਸੀਲ ਆ ਵੀਰੇ ਇਹ ਵੀ।
ਠੀਕ ਹੈ।
ਤੇ ਜਿਹੜਾ ਆਹ ਬੱਚਾ ਆ ਗਿਆ ਵੀਰੇ, ਇਹ ਦੋ ਦੰਦ ਬੱਚਾ ਹੈਗਾ।
ਠੀਕ ਹੈ।
ਇਹਦੇ ਮੇਰੇ ਦੰਦ ਆਪਦੇ ਪੱਟੇ ਵੇ ਆ, ਦੋ ਦੰਦ ਆ। ਤੇ ਸੂਣ ਨੂੰ ਇਹ ਵੀ ਵੀਰੇ 7 ਤੋਂ 8 ਦਿਨ ਲੈ ਜੂਗੀ। ਤੇ ਆਹ ਵਹਿੜ ਆ ਗਈ ਵੀਰੇ, ਇਹ ਵੀ ਜਾਣੀ ਹਫਤਾ ਪਾ ਜੂਗੀ। ਇਹ ਕ੍ਰਾਸ ਦੇ ਵਿੱਚ ਆ ਗਈ। ਬਾਕੀ ਉਦਾਂ ਠੰਡੀ ਸੀਲ ਬਹੁਤ ਆ ਇਹ ਜੀ।
ਠੀਕ ਹੈ, ਜਿਹੜੀਆਂ ਅੰਦਰ ਖੜੀਆਂ?
ਅੰਦਰ ਵੀਰੇ ਦੱਸ ਦੇਣੇ ਜੀ। ਜਿਹੜੀ ਇਹ ਵਹਿੜ ਆ ਵੀਰੇ, ਤਕਰੀਬਨ ਇਹ 20 ਤੋਂ 25 ਦਿਨ ਦੀ ਕੱਚੀ ਆ।
ਠੀਕ ਹੈ।
ਕੱਦ ਵੇਲ ਦੇ ਵਿੱਚ ਬਹੁਤ ਆ। ਬਾਕੀ ਜਿਹੜੇ ਫਾਰਮ ਚੋਂ ਲੈਣੇ ਆ, ਤਕਰੀਬਨ ਅਸੀਂ ਉਹ ਫਾਰਮ ਚੋਂ ਵੀਰੇ ਜਾਣੀ ਸਾਲ ਦੀਆਂ 10-12 ਵਹਿੜਾਂ ਲੈ ਲੈਣੇ ਆ। ਤੇ ਦੁੱਧ ਦੀ ਰਿਪੋਰਟ ਇਹਦੀ ਸਾਨੂੰ ਬਹੁਤ ਸੋਹਣੀ ਦੱਸੀ ਆ ਵੀਰ ਨੇ। ਬਾਕੀ ਜਿਹੜੇ ਹਿਸਾਬ ਨਾਲ ਸਰੀਰ ਆ, ਦੁੱਧ ਵੀਰੇ ਚੰਗਾ ਪਾਊਗੀ। ਜਿਹੜੀ ਆਹ ਵਹਿੜ ਆ, ਇਹ ਵੀ ਤਾਜੀ ਸੂਈ ਸਵਾਈ ਆ ਜੀ। ਇਹ ਥੱਲੇ ਵੀ ਵੀਰੇ ਤਕਰੀਬਨ ਇਸ ਤਰ੍ਹਾਂ ਹੀ ਜਾਣੀ 22 ਤੋਂ 23 ਕਿਲੋ ਦੁੱਧ ਰੈਡੀ ਹੋਊਗਾ ਜੀ। ਉਦੋਂ ਅੱਗੇ ਆ ਬੱਸੀ ਵੀਰੇ ਸੂਣ ਵਾਲੀ ਆ, ਭਾਅ ਸਿਰ ਮਿਲੀ ਆ, ਇਹ ਸਾਨੂੰ 52,000 ਦੀ ਮਿਲੀ ਆ ਤੇ ਬਸ ਜਾਇਜ਼ ਨਫੇ ਨਾਲ ਦੇ ਦਿਆਂਗੇ।
ਠੀਕ ਹੈ।
ਸੂਣ ਨੂੰ ਇੱਕ ਹਫਤਾ ਲੈ ਜੂਗੀ। ਤੇ ਇਹਦੇ ਥੱਲੇ ਵੀ ਵੀਰੇ ਜਾਣੀ ਦੀ ਇਸ ਤਰ੍ਹਾਂ ਹੀ 22 ਤੋਂ 23 ਕਿਲੋ ਦੁੱਧ ਰੈਡੀ ਹੋਊਗਾ ਜੀ। ਇਹ ਵੀ ਤਾਜੀ ਸੂਈ ਸਵਾਈ ਆ। ਬਾਕੀ ਜਿਹੜਾ ਮਾਲ ਹੋਊਗਾ ਸਾਡੇ ਕੋਲ ਸਿਰਫ ਇੱਕ ਬੱਸੀ ਆ ਵੀਰੇ ਜਿਹੜੀ ਹਫਤੇ ਦੀ ਸੂਈ ਆ। ਬਾਕੀ ਦੂਜਾ ਮਾਲ ਕੋਈ 2 ਦਿਨ ਦਾ, ਕੋਈ 3 ਦਿਨ ਦਾ, ਇਸ ਤਰ੍ਹਾਂ ਤਾਜ਼ਾ ਮਾਲ ਆ ਸਾਰਾ ਜੀ।
ਠੀਕ ਹੈ।
ਕਿਉਂ ਬਾਹਰੋਂ ਅਸੀਂ ਸੂਇਆ ਵਾ ਵੀਰੇ ਲੈਂਦੇ ਨਹੀਂ, ਸਾਰਾ ਆਪਦੇ ਮਾਲ ਫਾਰਮ ਤੇ ਹੀ ਸੂੰਦਾ ਆ ਕੇ।
ਠੀਕ ਹੈ।
ਇਹ ਵਹਿੜ ਵੀ ਵੀਰੇ ਤਾਜੀ ਸੂਈ ਆ, ਇਹਦੇ ਥੱਲੇ ਵੀ ਤਕਰੀਬਨ 17 ਕੁ ਕਿਲੋ ਦੁੱਧ ਰੈਡੀ ਹੋਊਗਾ ਇਸ ਵਕਤ ਜੀ।
ਠੀਕ ਹੈ।
ਹਾਂਜੀ।
ਤੇ ਉਦੂੰ ਅੱਗੇ ਵੀਰੇ ਤਾਜੀ ਸੂਈ ਆ ਬੱਸੀ, ਇਹਦੇ ਥੱਲੇ ਹਜੇ 12 ਤੋਂ 13 ਕਿਲੋ ਹੀ ਹੋਊਗਾ। ਇਹ ਪਲੂਣ ਆ, ਦੋ ਦੰਦ ਆ ਹਜੇ, ਯਾਨੀ ਦੁੱਧੋਂ ਇਹ ਤੁਰੀ ਨਹੀਂ ਗੀ, ਕਿਉਂ ਤਾਜੀ ਆ ਇਹ ਵੀਰੇ, ਕੱਲ ਸੂਈ ਆ ਗਈ, ਜਾਨੀ ਦੀ ਪਰਸੋਂ ਸ਼ਾਮੀਂ ਸੂਈ ਆ।
ਠੀਕ ਹੈ।
ਹਜੇ 12 ਤੋਂ 13 ਕਿਲੋ ਦੁੱਧ ਹੀ ਆ। ਜਿਹੜੀ ਆਹ ਵੈੜ ਆ ਵੀਰੇ, ਥੋੜੀ ਜਿਹੀ ਕ੍ਰਾਸ ਆ ਗਈ ਯਾਰ ਸਰ ਦੇ ਵਿੱਚ, ਇਹਦੇ ਥੱਲੇ ਹੋਊਗਾ ਵੀਰੇ 19 ਕਿਲੋ ਦੁੱਧ ਇਸ ਵਕਤ।
ਠੀਕ ਹੈ।
ਹਾਂਜੀ, 19 ਕਿਲੋ ਦੁੱਧ ਹੋਊਗਾ, ਦੁੱਧ ਨੂੰ ਬਹੁਤ ਖਰੀ ਹੈ, ਠੰਡੀ ਸੀਲ ਆ। ਤੇ ਉਦੂੰ ਅੱਗੇ ਆਹ ਵੈੜ ਸੂਣ ਵਾਲੀ ਆ ਜੀ।
ਠੀਕ ਹੈ।
ਇਹ ਵੈੜ ਸੂਣ ਵਾਲੀ ਆ। ਤੇ ਜਿਹੜੀ ਆਹ ਬੱਸੀ ਆ ਗਈ ਹੈ ਵੀਰੇ, ਖੀਰੀ ਬੱਸੀ ਆ।
ਠੀਕ ਹੈ।
ਖੀਰੀ ਬੱਸੀ ਆ, ਸੂਈ ਸਵਾਈ ਆ ਵੀਰ ਜੀ। ਤੇ ਦੁੱਧ ਇਹਦੇ ਥੱਲੇ ਤਕਰੀਬਨ ਐ ਮੰਨ ਕੇ ਚੱਲੋ ਵੀ ਇਸ ਵਕਤ 17 ਤੋਂ 18 ਕਿਲੋ ਰੈਡੀ ਹੋਊਗਾ ਜੀ।
ਠੀਕ।
ਬਿਲਕੁਲ ਖੀਰੀ ਆ ਵੀਰੇ, ਮੇਰੇ ਦੰਦ ਆਪਦੇ ਪੱਟੇ ਹੋਏ ਆ ਇਹਦੇ ਜੀ। ਤੇ ਉਦੂੰ ਅੱਗੇ ਵੀਰੇ ਆ ਦੋ ਦੰਦ ਬੱਚਾ ਆ ਗਿਆ ਜੀ। ਇਹਦਾ ਵੀ ਮੂੰਹ ਤੋਂ ਤੁਸੀਂ ਮਰਵਾ ਦਿਓ ਕੈਮਰਾ, ਦੇਖੋ ਇਹ ਦੋ ਦੰਦ ਆ ਗਈ। ਤੇ ਦੁੱਧ ਇਸੇ ਤਰ੍ਹਾਂ ਹੀ ਇਹਦੇ ਥੱਲੇ ਵੀਰੇ 16 ਤੋਂ 17 ਕਿਲੋ ਇਹਦੇ ਥੱਲੇ ਹੋਊਗਾ ਜੀ।
ਠੀਕ ਹੈ।
ਇਹਦੇ ਥੱਲੇ ਭੋਰਾ ਵੱਧ ਹੀ ਹੋਊਗਾ ਦੁੱਧ, ਅਸੀਂ ਘੱਟ ਹੀ ਦੱਸਿਆ ਵੀਰੇ। ਦੁੱਧ ਵਾਲੇ ਪਾਸੇ ਨੂੰ ਬਹੁਤ ਖਰੀ ਬੱਸੀ ਆ ਜਿੰਨੀ ਕਹਿ ਦਿਓ।
ਠੀਕ ਹੈ।
ਤੇ ਉਦੂੰ ਅੱਗੇ ਆ ਤਾਜੀ ਸੂਈ ਸਵਾਈ ਆ ਗਈ ਤੇ ਇਹ ਆਫਰ ਵਾਲੇ ਭਾਅ ਆ ਗਏ ਵੀਰੇ, ਇਹਦੇ ਥੱਲੇ ਵੀ ਯਾਨੀ 14 ਕਿਲੋ ਦੁੱਧ ਹੋਊਗਾ ਜੀ।
ਠੀਕ।
ਹੈ ਬਿਲਕੁਲ ਤਾਜ਼ੀਆਂ ਨੇ। ਤੇ ਆਹ ਜਰਸੀ ਆ ਗਈ ਵੀਰੇ, ਤੇ ਇਹ ਛੋਟੇ ਭਾਅ ਚ ਆ ਗਈ ਹੈ, 45 46 ਦੇ ਦਿਆਂਗੇ ਆਪਾਂ, ਪਰ ਸੂਣ ਨੂੰ 10 ਦਿਨ ਲੈ ਜਾਊਗੀ। ਆਹ ਵੈੜ ਉਦੂੰ ਅੱਗੇ ਬਹੁਤ ਬਰੀਕੀਆਂ ਆ ਗਈਆਂ ਵੀਰੇ, ਸੂਆ ਦੂਜਾ ਆ ਗਈ, ਇਹ 5-4 ਦਿਨ ਲਊਗੀ।
ਠੀਕ।
ਬਾਕੀ ਸਾਡੇ ਕੋਲ ਤਕਰੀਬਨ ਤਿੰਨ ਕੁ ਨਗ ਮਗਰ ਤਾਜ਼ੇ ਸੂਏ ਖੜੇ ਆ ਜੀ, ਤੇ ਸੱਤ ਵੈੜਾਂ ਹੋਰ ਆਉਣ ਵਾਲੀਆਂ, ਉਹ ਬਸ ਘੰਟੇ ਤੱਕ ਆ ਜਾਣਗੀਆਂ।
ਠੀਕ ਹੈ।
ਟੋਟਲ ਵੀਰੇ ਸਾਡੇ ਕੋਲ 50 ਨਗਾਂ ਤੋਂ ਬਾਹਰ ਹੀ ਹੋ ਜਾਣਗੇ, 54 55 ਨਗ ਹੋ ਜਾਣਗੇ ਕੱਲ ਦੇ ਲਈ ਜੀ।
ਠੀਕ ਹੈ।
ਹਾਂਜੀ।
ਸੋ ਦੋਸਤੋ, ਇਹ ਅੱਜ ਦੀ ਵੀਡੀਓ ਦੇ ਪਸ਼ੂ ਬਹੁਤ ਸਾਰੇ ਸੀਗੇ ਬਾਈ ਕੋਲ, ਤੁਸੀਂ ਵੀਡੀਓ 'ਚ ਬਹੁਤੇ ਦੇਖ ਲਏ ਆ। ਇਨਫੋਰਮੇਸ਼ਨ ਹੁੰਦੀ ਹੈ ਵੀਡੀਓ ਸਿਰਫ ਤੁਹਾਡੇ ਲਈ ਵੀ ਕਿੱਥੇ ਕਿਹੜਾ ਪਸ਼ੂ ਵਿਕਾਊ ਹੈ, ਜਿਹੜਾ ਖਰੀਦਣਾ ਉਹਦੀ ਤਸੱਲੀ ਆ ਕੇ ਤੁਸੀਂ ਕਰ ਸਕਦੇ ਹੋ। ਧੰਨਵਾਦ ਵੀਡੀਓ ਦੇਖਣ ਲਈ।